ਸੰਯੁਕਤ ਕਿਸਾਨ ਭਲਾਈ ਸੰਸਥਾ।
ਜੀ ਦੇ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਮੋਦੀ ਨੇ ਇਹ ਐਲਾਨ ਕੀਤਾ ਕਿ ਕਾਨੂੰਨ ਜਿਹੜੇ ਬਣੇ ਆ, ਉਹ ਵਾਪਸ ਲਏ ਜਾਂਦੇ ਆ। ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਕੰਮ ਸੀਗਾ ਕਿ ਐਮਐਸਪੀ ਦਾ ਕੀ ਕਰਨਾ। ਬਹੁਤ ਸਾਰੀਆਂ ਇਸ ਸਵਾਲ ਤੇ ਸਹੀ ਅਰਥਾਂ ਦੇ ਵਿੱਚ ਮੋਰਚਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਸੀ, ਉਹ ਦੋ ਹਿੱਸਿਆਂ 'ਚ ਸੀਗਾ। ਇੱਕ ਧਿਰ ਇਸ ਗੱਲ ਤੇ ਸੀ ਕਿ ਕਾਨੂੰਨ ਵਾਪਸ ਹੋ ਗਏ ਆ, ਲੋਕ ਭੰਗੜੇ ਪਾ ਰਹੇ ਆ, ਲੋਕ ਲੱਡੂਆਂ ਵੰਡ ਰਹੇ ਆ, ਸਾਨੂੰ ਇਸ ਮੋਰਚੇ ਨੂੰ ਜਿਹੜਾ ਉਹ ਵਾਪਸ ਕਰ ਦੇਣਾ ਚਾਹੀਦਾ। ਪਰ ਡੱਲੇਵਾਲ ਸਾਹਿਬ ਦਾ ਵਿਚਾਰ ਉੱਥੇ ਇਹ ਸੀਗਾ ਕਿ ਸਾਨੂੰ ਕੁਝ ਦਿਨ ਹੋਰ ਬੈਠ ਕੇ ਐਮਐਸਪੀ ਦਾ ਜਿਹੜਾ ਮੁੱਦਾ ਆ, ਉਹ ਹੱਲ ਕਰਾ ਕੇ ਹੀ ਜਾਣਾ ਚਾਹੀਦਾ। ਤਾਂ ਇਹਨਾਂ ਸਾਥੀਆਂ ਦਾ ਇਹ ਵਿਚਾਰ ਆਇਆ ਦੂਜੀ ਧਿਰ ਦਾ ਕਿ ਐਮਐਸਪੀ ਜਿਹੜੀ ਆ, ਇਹ ਵੱਡਾ ਮੁੱਦਾ ਆ, ਸਾਲ ਭਰ ਲੋਕਾਂ ਨੂੰ ਲੜਦਿਆਂ ਹੋ ਗਿਆ ਆ।
ਪ੍ਰਧਾਨ ਜੀ, ਅੱਜ ਜੋ ਮੀਟਿੰਗ ਕੀਤੀ ਗਈ ਹੈ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਦੀ, ਕਿਸ ਮੁੱਦੇ ਤੇ ਕੀਤੀ ਗਈ ਹੈ?
ਅੱਜ ਜਿਹੜੀ ਮੀਟਿੰਗ ਹੋਈ ਆ, ਉਹ ਮਹੀਨਾਵਾਰ ਮੀਟਿੰਗ ਸੀ ਔਰ ਕਿਸਾਨੀ ਮੁੱਦੇ ਤੇ ਬਹੁਤ ਜ਼ਿਆਦਾ ਵਿਚਾਰ ਵਟਾਂਦਰਾ ਕੀਤਾ ਗਿਆ ਆ ਔਰ ਐਸਕੇਐਮ ਵੱਲੋਂ ਜਿਹੜਾ 9 ਜਨਵਰੀ ਨੂੰ ਮੋਗਾ ਰੈਲੀ ਕੀਤੀ ਗਈ ਆ, ਉਹਦੇ ਵਿੱਚ ਭਾਗ ਲੈਣ ਲਈ ਫੈਸਲਾ ਕੀਤਾ ਗਿਆ ਆ ਔਰ ਇੱਕ ਵੱਡੇ ਕਾਫਲੇ ਦੇ ਰੂਪ ਵਿੱਚ ਅਸੀਂ 9 ਤਰੀਕ ਨੂੰ, 9 ਜਨਵਰੀ 2025 ਨੂੰ ਮੋਗੇ ਲਈ ਰਵਾਨਾ ਹੋਵਾਂਗੇ। ਔਰ ਅੱਜ ਸਰਕਾਰ ਨੂੰ ਫਿਰ ਦੁਬਾਰਾ ਬੇਨਤੀ ਕੀਤੀ ਗਈ ਆ ਕਿ ਉਹ ਜਿਹੜੀਆਂ ਕਿਸਾਨੀ ਮੰਗਾਂ ਨੇ, ਉਹਨਾਂ ਨੂੰ ਸੁਹਿਰਦਤਾ ਨਾਲ ਲਿਆ ਜਾਵੇ ਔਰ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ 'ਤੇ ਬੈਠੇ ਆ, ਉਹਨਾਂ ਦੀ ਸਿਹਤ ਸੰਬੰਧੀ ਵੀ ਵਿਚਾਰਾਂ ਕੀਤੀਆਂ ਗਈਆਂ ਨੇ ਔਰ ਪਿਛਲੇ ਦਿਨੀਂ ਵੀ ਅਸੀਂ ਇੱਕ ਜਥਾ ਲੈ ਕੇ ਉਹਨਾਂ ਦੀ ਸਿਹਤ ਲਈ, ਉਹਨਾਂ ਦਾ ਪਤਾ ਲੈਣ ਲਈ ਗਏ ਸਾਂ ਔਰ ਮੋਰਚੇ 'ਚ ਭਾਗ ਲਿਆ ਸੀ। ਇਸ ਤਰ੍ਹਾਂ ਹੀ ਅੱਗੇ ਤੋਂ ਵੀ ਟਾਈਮ ਸਿਰ ਟਾਈਮ ਅਸੀਂ ਉਸ ਮੋਰਚੇ ਨੂੰ ਵੀ ਸਮਰਥਨ ਦਿੰਦੇ ਰਵਾਂਗੇ।